ਦੋ ਰਾਜ, ਦੋ ਭਰਾ, ਦੋਵੇਂ ਡੀਜੀਪੀ, ਕਿੰਨੀ ਇਤਫਾਕ ਵਾਲੀ ਗੱਲ ਹੈ। ਅਸੀਂ ਗੱਲ ਕਰ ਰਹੇ ਹਾਂ ਆਈਪੀਐਸ ਅਫਸਰ ਵਿਕਾਸ ਸਹਾਇ ਅਤੇ ਵਿਵੇਕ ਸਹਾਇ ਦੀ। ਇਹ ਬਹੁਤ ਹੀ ਅਦਭੁਤ ਕਹਾਣੀ ਹੈ। ਪੂਰੀ ਕਹਾਣੀ ਜਿਹੜੀ ਹੈ ਉਹ ਕਾਫੀ ਦਿਲਚਸਪ ਹੈ ਤੇ ਮਾਣ ਵਾਲੀ ਗੱਲ ਵੀ ਹੈਗੀ ਹੈ। ਆਈਪੀਐਸ ਵਿਵੇਕ ਸਹਾਇ ਨੂੰ ਸੋਮਵਾਰ ਨੂੰ ਹੀ ਪੱਛਮੀ ਬੰਗਾਲ ਦਾ ਡੀਜੀਪੀ ਨਿਯੁਕਤ ਕੀਤਾ ਗਿਆ ਸੀ। ਵਿਵੇਕ ਸਹਾਇ ਦੇ ਛੋਟੇ ਭਰਾ ਵਿਵੇਕ ਸਹਾਇ ਵੀ ਡੀਜੀਪੀ ਹਨ। ਲੋਕ ਅੱਜ ਕੱਲ੍ਹ ਰਿਸ਼ਤੇਦਾਰੀਆਂ ਦੇ ਵਿੱਚ ਕਿਸੇ ਦੀ ਤਰੱਕੀ ਹੁੰਦੀ ਦੇਖ ਕੇ ਇੰਨਾ ਜ਼ਿਆਦਾ ਸੜ ਮੱਚ ਜਾਂਦੇ ਨੇ ਕਿ ਹੱਦ ਹੀ ਨਹੀਂ ਹੈ, ਪਰ ਇੱਥੇ ਤਾਂ ਗੱਲ ਹੀ ਕੁਝ ਹੋਰ ਹੈ। ਦੋਵੇਂ ਭਰਾ ਦੋਨੋਂ ਹੀ ਅਲੱਗ-ਅਲੱਗ ਰਾਜ ਤੋਂ ਨੇ ਤੇ ਦੋਨਾਂ ਦੀ ਜਿਹੜੀ ਪੇਸ਼ਾ ਹੈਗਾ ਉਹ ਸੇਮ ਹੈਗਾ ਤੇ ਪੂਰੀ ਕਹਾਣੀ ਜਿਹੜੀ ਹੈ ਇਹਨਾਂ ਦੇ ਉੱਤੇ ਤੁਸੀਂ ਮਾਣ ਕਰੋਗੇ ਆਖਿਰ ਤੱਕ ਅਗਰ ਤੁਸੀਂ ਇਹਨੂੰ ਸੁਣ ਲਿਆ। ਉਹ ਪਿਛਲੇ ਇੱਕ ਸਾਲ ਤੋਂ ਗੁਜਰਾਤ ਦੇ ਡੀਜੀਪੀ ਵਿਵੇਕ, ਯਾਨੀ ਕਿ ਉੱਨੀ ਸੌ ਅਠਾਸੀ ਬੈਚ ਦੇ ਆਈਪੀਐਸ ਅਧਿਕਾਰੀ ਨੇ ਤੇ ਵਿਕਾਸ ਜਿਹੜੇ ਉੱਨੀ ਸੌ ਉਨਾਨਵੇਂ ਦੇ ਆਈਪੀਐਸ ਬੈਚ ਦੇ ਵੱਡੇ ਭਰਾ ਨੇ। ਤੇ ਗੁਜਰਾਤ ਦੇ ਡੀਜੀਪੀ ਵਿਕਾਸ ਨੇ ਦੱਸਿਆ ਕਿ ਤਿੰਨਾਂ ਭਰਾਵਾਂ ਦਾ ਉਦੇਸ਼ ਸਿਵਲ ਸੇਵਾ ਦੇ ਵਿੱਚ ਸ਼ਾਮਲ ਹੋਣਾ ਸੀ, ਜਿਸ ਵਿੱਚ ਦੋ ਆਈਪੀਐਸ ਅਤੇ ਇੱਕ ਆਈਆਰਐਸ ਵਿੱਚ ਹੈ। ਉਹਨਾਂ ਨੇ ਕਿਹਾ ਕਿ ਉਹ ਪਿਛਲੇ ਸਾਲ ਮਿਲੇ ਸਨ ਅਤੇ ਅਕਸਰ ਪੁਲਿਸ ਵਿਸ਼ਿਆਂ ਦੇ ਉੱਤੇ ਚਰਚਾ ਕਰਦੇ ਸਨ। ਪੱਛਮੀ ਬੰਗਾਲ ਦੇ ਡੀਜੀਪੀ ਵਜੋਂ ਵਿਵੇਕ ਦੀ ਨਿਯੁਕਤੀ ਚੋਣ ਕਮਿਸ਼ਨ ਦੇ ਪਿਛਲੇ ਡੀਜੀਪੀ ਰਾਜੀਵ ਕੁਮਾਰ ਦੀ ਥਾਂ ਲੈਣ ਦੇ ਹੁਕਮਾਂ ਦੀ ਪਾਲਣਾ ਕਰਦੀ ਹੈ। ਇਸ ਤੋਂ ਪਹਿਲਾਂ ਵਿਵੇਕ ਹੋਮ ਗਾਰਡਜ਼ ਦੇ ਜਿਹੜੇ ਡਾਇਰੈਕਟਰ ਜਨਰਲ ਅਤੇ ਕਮਾਂਡੈਂਟ ਜਨਰਲ ਵਜੋਂ ਜਿਹੜਾ ਸੇਵਾਵਾਂ ਨਿਭਾ ਰਹੇ ਸਨ। ਇਸ ਤਰ੍ਹਾਂ ਦੋਵੇਂ ਸਹਾਇ ਭਰਾ ਦੋ ਵੱਖ-ਵੱਖ ਸੂਬਿਆਂ ਦੇ ਡੀਜੀਪੀ ਬਣ ਗਏ ਹਨ। ਇਹ ਦੋਵੇਂ ਆਈਪੀਐਸ ਅਧਿਕਾਰੀ ਮੂਲ ਰੂਪ ਦੇ ਵਿੱਚ ਬਿਹਾਰ ਦੇ ਹਨ। ਜਾਣਕਾਰੀ ਦੇ ਅਨੁਸਾਰ ਦੱਸ ਦਿੰਦੇ ਹਾਂ, ਦੋਵੇਂ ਆਈਪੀਐਸ ਅਫਸਰ ਦਾ ਇੱਕ ਭਰਾ ਹੈ ਜੋ ਉੱਨੀ ਸੌ ਤਿਰਾਨਵੇਂ ਬੈਚ ਦਾ ਜਿਹੜਾ ਆਈਆਰਐਸ ਅਫਸਰ ਵੀ ਹੈ। ਇਹਨਾਂ ਤਿੰਨਾਂ ਭਰਾਵਾਂ ਦੇ ਵਿੱਚੋਂ ਵਿਵੇਕ ਸਹਾਇ ਸਭ ਤੋਂ ਵੱਡੇ ਹਨ। ਉਹ ਆਪਣੇ ਪਿੱਛੇ ਜਿਹੜਾ ਵਿਕਾਸ ਸਹਾਇ ਅਤੇ ਸਭ ਤੋਂ ਛੋਟਾ ਭਰਾ ਵਿਕਰਮ ਸਹਾਇ ਹੈ। ਤੇ ਇੱਕ ਹੋਰ ਗੱਲ ਕਿ ਵਿਵੇਕ ਸਹਾਇ ਪੱਛਮੀ ਬੰਗਾਲ ਕੇਡਰ ਦੇ ਉੱਨੀ ਸੌ ਅਠਾਸੀ ਬੈਚ ਦੇ ਆਈਪੀਐਸ ਅਧਿਕਾਰੀ ਹਨ। ਵਿਵੇਕ ਸਹਾਇ ਜੋ ਕਿ ਮਈ ਦੋ ਹਜ਼ਾਰ ਚੌਵੀ ਦੇ ਅੰਤ ਦੇ ਵਿੱਚ ਸੇਵਾ ਮੁਕਤ ਹੋਣ ਵਾਲੇ ਹਨ। ਉਹਨਾਂ ਨੂੰ ਪੱਛਮੀ ਬੰਗਾਲ ਪੁਲਿਸ ਕਮਿਸ਼ਨਰ ਨਿਯੁਕਤ ਕੀਤਾ ਗਿਆ ਹੈ ਤੇ ਡੀਜੀਪੀ ਦੇ ਅਹੁਦੇ ਦੇ ਲਈ ਤਿੰਨ ਨਾਮ ਭੇਜੇ ਗਏ ਸਨ, ਜਿਨ੍ਹਾਂ ਦੇ ਵਿੱਚ ਵਿਵੇਕ ਸਹਾਇ ਦਾ ਨਾਂ ਸਭ ਤੋਂ ਉੱਪਰ ਸੀ। ਕਿੰਨੀ ਹੀ ਮਾਣ ਵਾਲੀ ਗੱਲ ਹੈ। ਵਿਵੇਕ ਸਹਾਇ ਉੱਨੀ ਸੌ ਅਠਾਸੀ ਬੈਚ ਦੇ ਆਈਪੀਐਸ ਅਧਿਕਾਰੀ ਹਨ। ਉਹ ਰਾਜ ਪੁਲਿਸ ਦੇ ਡਾਇਰੈਕਟਰ ਜਨਰਲ ਅਤੇ ਕਮਾਂਡੈਂਟ ਜਨਰਲ ਹੋਮ ਗਾਰਡ ਵੀ ਰਹਿ ਚੁੱਕੇ ਨੇ। ਤੇ ਜਿਹੜੇ ਵਿਵੇਕ ਸਹਾਇ ਨੂੰ ਪੱਛਮੀ ਬੰਗਾਲ ਦਾ ਨਵਾਂ ਡੀਜੀਪੀ ਨਿਯੁਕਤ ਕੀਤਾ ਗਿਆ। ਵਿਵੇਕ ਸਹਾਇ ਗੁਜਰਾਤ ਦੇ ਡੀਜੀਪੀ ਵਿਕਾਸ ਸਹਾਇ ਦੇ ਭਰਾ ਨੇ ਤੇ ਉੱਨੀ ਸੌ ਅਠਾਸੀ ਬੈਚ ਦੇ ਆਈਪੀਐਸ ਅਧਿਕਾਰੀ ਵਿਵੇਕ ਸਹਾਇ। ਤੇ ਜਿਹੜੀ ਇਹ ਕਹਾਣੀ ਹੈ ਕਾਫੀ ਇਤਫਾਕ ਵਾਲੀ ਗੱਲ ਹੈ ਕਿ ਅਲੱਗ-ਅਲੱਗ ਰਾਜਾਂ ਦੇ ਵਿੱਚ ਦੋ ਭਰਾ ਰਹਿੰਦੇ ਨੇ ਤੇ ਦੋਨਾਂ ਦੀ ਜਿਹੜੀ ਪੋਸਟ ਹੈਗੀ ਹੈ, ਦੋਨੋਂ ਹੀ ਡੀਜੀਪੀ ਨੇ ਤੇ ਆਪਸ ਦੇ ਵਿੱਚ ਜਦੋਂ ਵੀ ਉਹ ਗੱਲ ਕਰਦੇ ਨੇ ਤੇ ਉਹਨਾਂ ਦਾ ਜਿਹੜਾ ਵਿਸ਼ਾ ਹੁੰਦਾ ਉਹ ਅਕਸਰ ਹੀ ਪੁਲਿਸ ਵਿਸ਼ਿਆਂ ਦੇ ਉੱਪਰ ਹੀ ਗੱਲ ਕਰਨਾ ਪਸੰਦ ਕਰਦੇ ਨੇ। ਦੋ ਰਾਜ, ਦੋ ਭਰਾ, ਦੋਵੇਂ ਡੀਜੀਪੀ, ਕਿੰਨੀ ਇਤਫਾਕ ਵਾਲੀ ਗੱਲ ਹੈ। ਅਸੀਂ ਗੱਲ ਕਰ ਰਹੇ ਹਾਂ ਆਈਪੀਐਸ ਅਫਸਰ ਵਿਕਾਸ ਸਹਾਇ ਅਤੇ ਵਿਵੇਕ ਸਹਾਇ ਦੀ। ਇਹ ਬਹੁਤ ਹੀ ਅਦਭੁਤ ਕਹਾਣੀ ਹੈ। ਪੂਰੀ ਕਹਾਣੀ ਜਿਹੜੀ ਹੈ ਉਹ ਕਾਫੀ ਦਿਲਚਸਪ ਹੈ ਤੇ ਮਾਣ ਵਾਲੀ ਗੱਲ ਵੀ ਹੈਗੀ ਹੈ। ਆਈਪੀਐਸ ਵਿਵੇਕ ਸਹਾਇ ਨੂੰ ਸੋਮਵਾਰ ਨੂੰ ਹੀ ਪੱਛਮੀ ਬੰਗਾਲ ਦਾ ਡੀਜੀਪੀ ਨਿਯੁਕਤ ਕੀਤਾ ਗਿਆ ਸੀ। ਵਿਵੇਕ ਸਹਾਇ ਦੇ ਛੋਟੇ ਭਰਾ ਵਿਵੇਕ ਸਹਾਇ ਵੀ ਡੀਜੀਪੀ ਹਨ। ਲੋਕ ਅੱਜ ਕੱਲ੍ਹ ਰਿਸ਼ਤੇਦਾਰੀਆਂ ਦੇ ਵਿੱਚ ਕਿਸੇ ਦੀ ਤਰੱਕੀ ਹੁੰਦੀ ਦੇਖ ਕੇ ਇੰਨਾ ਜ਼ਿਆਦਾ ਸੜ ਮੱਚ ਜਾਂਦੇ ਨੇ ਕਿ ਹੱਦ ਹੀ ਨਹੀਂ ਹੈ, ਪਰ ਇੱਥੇ ਤਾਂ ਗੱਲ ਹੀ ਕੁਝ ਹੋਰ ਹੈ। ਦੋਵੇਂ ਭਰਾ ਦੋਨੋਂ ਹੀ ਅਲੱਗ-ਅਲੱਗ ਰਾਜ ਤੋਂ ਨੇ ਤੇ ਦੋਨਾਂ ਦੀ ਜਿਹੜੀ ਪੇਸ਼ਾ ਹੈਗਾ ਉਹ ਸੇਮ ਹੈਗਾ ਤੇ ਪੂਰੀ ਕਹਾਣੀ ਜਿਹੜੀ ਹੈ ਇਹਨਾਂ ਦੇ ਉੱਤੇ ਤੁਸੀਂ ਮਾਣ ਕਰੋਗੇ ਆਖਿਰ ਤੱਕ ਅਗਰ ਤੁਸੀਂ ਇਹਨੂੰ ਸੁਣ ਲਿਆ। ਉਹ ਪਿਛਲੇ ਇੱਕ ਸਾਲ ਤੋਂ ਗੁਜਰਾਤ ਦੇ ਡੀਜੀਪੀ ਵਿਵੇਕ, ਯਾਨੀ ਕਿ ਉੱਨੀ ਸੌ ਅਠਾਸੀ ਬੈਚ ਦੇ ਆਈਪੀਐਸ ਅਧਿਕਾਰੀ ਨੇ ਤੇ ਵਿਕਾਸ ਜਿਹੜੇ ਉੱਨੀ ਸੌ ਉਨਾਨਵੇਂ ਦੇ ਆਈਪੀਐਸ ਬੈਚ ਦੇ ਵੱਡੇ ਭਰਾ ਨੇ। ਤੇ ਗੁਜਰਾਤ ਦੇ ਡੀਜੀਪੀ ਵਿਕਾਸ ਨੇ ਦੱਸਿਆ ਕਿ ਤਿੰਨਾਂ ਭਰਾਵਾਂ ਦਾ ਉਦੇਸ਼ ਸਿਵਲ ਸੇਵਾ ਦੇ ਵਿੱਚ ਸ਼ਾਮਲ ਹੋਣਾ ਸੀ, ਜਿਸ ਵਿੱਚ ਦੋ ਆਈਪੀਐਸ ਅਤੇ ਇੱਕ ਆਈਆਰਐਸ ਵਿੱਚ ਹੈ। ਉਹਨਾਂ ਨੇ ਕਿਹਾ ਕਿ ਉਹ ਪਿਛਲੇ ਸਾਲ ਮਿਲੇ ਸਨ ਅਤੇ ਅਕਸਰ ਪੁਲਿਸ ਵਿਸ਼ਿਆਂ ਦੇ ਉੱਤੇ ਚਰਚਾ ਕਰਦੇ ਸਨ। ਪੱਛਮੀ ਬੰਗਾਲ ਦੇ ਡੀਜੀਪੀ ਵਜੋਂ ਵਿਵੇਕ ਦੀ ਨਿਯੁਕਤੀ ਚੋਣ ਕਮਿਸ਼ਨ ਦੇ ਪਿਛਲੇ ਡੀਜੀਪੀ ਰਾਜੀਵ ਕੁਮਾਰ ਦੀ ਥਾਂ ਲੈਣ ਦੇ ਹੁਕਮਾਂ ਦੀ ਪਾਲਣਾ ਕਰਦੀ ਹੈ। ਇਸ ਤੋਂ ਪਹਿਲਾਂ ਵਿਵੇਕ ਹੋਮ ਗਾਰਡਜ਼ ਦੇ ਜਿਹੜੇ ਡਾਇਰੈਕਟਰ ਜਨਰਲ ਅਤੇ ਕਮਾਂਡੈਂਟ ਜਨਰਲ ਵਜੋਂ ਜਿਹੜਾ ਸੇਵਾਵਾਂ ਨਿਭਾ ਰਹੇ ਸਨ। ਇਸ ਤਰ੍ਹਾਂ ਦੋਵੇਂ ਸਹਾਇ ਭਰਾ ਦੋ ਵੱਖ-ਵੱਖ ਸੂਬਿਆਂ ਦੇ ਡੀਜੀਪੀ ਬਣ ਗਏ ਹਨ। ਇਹ ਦੋਵੇਂ ਆਈਪੀਐਸ ਅਧਿਕਾਰੀ ਮੂਲ ਰੂਪ ਦੇ ਵਿੱਚ ਬਿਹਾਰ ਦੇ ਹਨ। ਜਾਣਕਾਰੀ ਦੇ ਅਨੁਸਾਰ ਦੱਸ ਦਿੰਦੇ ਹਾਂ, ਦੋਵੇਂ ਆਈਪੀਐਸ ਅਫਸਰ ਦਾ ਇੱਕ ਭਰਾ ਹੈ ਜੋ ਉੱਨੀ ਸੌ ਤਰਾਨਵੇਂ ਬੈਚ ਦਾ ਜਿਹੜਾ ਆਈਆਰਐਸ ਅਫਸਰ ਵੀ ਹੈ। ਇਹਨਾਂ ਤਿੰਨਾਂ ਭਰਾਵਾਂ ਦੇ ਵਿੱਚੋਂ ਵਿਵੇਕ ਸਹਾਇ ਸਭ ਤੋਂ ਵੱਡੇ ਹਨ। ਉਹ ਆਪਣੇ ਪਿੱਛੇ ਜਿਹੜਾ ਵਿਕਾਸ ਸਹਾਇ ਅਤੇ ਸਭ ਤੋਂ ਛੋਟਾ ਭਰਾ ਵਿਕਰਮ ਸਹਾਇ ਹੈ। ਤੇ ਇੱਕ ਹੋਰ ਗੱਲ ਕਿ ਵਿਵੇਕ ਸਹਾਇ ਪੱਛਮੀ ਬੰਗਾਲ ਕੇਡਰ ਦੇ ਉੱਨੀ ਸੌ ਅਠਾਸੀ ਬੈਚ ਦੇ ਆਈਪੀਐਸ ਅਧਿਕਾਰੀ ਹਨ। ਵਿਵੇਕ ਸਹਾਇ ਜੋ ਕਿ ਮਈ ਦੋ ਹਜ਼ਾਰ ਚੌਵੀ ਦੇ ਅੰਤ ਦੇ ਵਿੱਚ ਸੇਵਾ ਮੁਕਤ ਹੋਣ ਵਾਲੇ ਹਨ, ਉਹਨਾਂ ਨੂੰ ਪੱਛਮੀ ਬੰਗਾਲ ਪੁਲਿਸ ਕਮਿਸ਼ਨਰ ਨਿਯੁਕਤ ਕੀਤਾ ਗਿਆ ਹੈ ਤੇ ਡੀਜੀਪੀ ਦੇ ਅਹੁਦੇ ਦੇ ਲਈ ਤਿੰਨ ਨਾਮ ਭੇਜੇ ਗਏ ਸਨ, ਜਿਨ੍ਹਾਂ ਦੇ ਵਿੱਚ ਵਿਵੇਕ ਸਹਾਇ ਦਾ ਨਾਂ ਸਭ ਤੋਂ ਉੱਪਰ ਸੀ। ਕਿੰਨੀ ਹੀ ਮਾਣ ਵਾਲੀ ਗੱਲ ਹੈ। ਵਿਵੇਕ ਸਹਾਇ ਉੱਨੀ ਸੌ ਅਠਾਸੀ ਬੈਚ ਦੇ ਆਈਪੀਐਸ ਅਧਿਕਾਰੀ ਹਨ। ਉਹ ਰਾਜ ਪੁਲਿਸ ਦੇ ਡਾਇਰੈਕਟਰ ਜਨਰਲ ਅਤੇ ਕਮਾਂਡੈਂਟ ਜਨਰਲ ਹੋਮ ਗਾਰਡ ਵੀ ਰਹਿ ਚੁੱਕੇ ਨੇ। ਤੇ ਜਿਹੜੇ ਵਿਵੇਕ ਸਹਾਇ ਨੂੰ ਪੱਛਮੀ ਬੰਗਾਲ ਦਾ ਨਵਾਂ ਡੀਜੀਪੀ ਨਿਯੁਕਤ ਕੀਤਾ ਗਿਆ। ਵਿਵੇਕ ਸਹਾਇ ਗੁਜਰਾਤ ਦੇ ਡੀਜੀਪੀ ਵਿਕਾਸ ਸਹਾਇ ਦੇ ਭਰਾ ਨੇ ਤੇ ਉੱਨੀ ਸੌ ਅਠਾਸੀ ਬੈਚ ਦੇ ਆਈਪੀਐਸ ਅਧਿਕਾਰੀ ਵਿਵੇਕ ਸਹਾਇ। ਤੇ ਜਿਹੜੀ ਇਹ ਕਹਾਣੀ ਹੈ, ਕਾਫੀ ਇਤਫਾਕ ਵਾਲੀ ਗੱਲ ਹੈ ਕਿ ਅਲੱਗ-ਅਲੱਗ ਰਾਜਾਂ ਦੇ ਵਿੱਚ ਦੋ ਭਰਾ ਰਹਿੰਦੇ ਨੇ ਤੇ ਦੋਨਾਂ ਦੀ ਜਿਹੜੀ ਪੋਸਟ ਹੈਗੀ ਹੈ, ਦੋਨੋਂ ਹੀ ਡੀਜੀਪੀ ਨੇ ਤੇ ਆਪਸ ਦੇ ਵਿੱਚ ਜਦੋਂ ਵੀ ਉਹ ਗੱਲ ਕਰਦੇ ਨੇ ਤੇ ਉਹਨਾਂ ਦਾ ਜਿਹੜਾ ਵਿਸ਼ਾ ਹੁੰਦਾ ਉਹ ਅਕਸਰ ਹੀ ਪੁਲਿਸ ਵਿਸ਼ਿਆਂ ਦੇ ਉੱਪਰ ਹੀ ਗੱਲ ਕਰਨਾ ਪਸੰਦ ਕਰਦੇ ਨੇ।